ਠੀਕ ਆ। ਸਰਦਾਰ ਕੁਲਦੀਪ ਸਿੰਘ ਚੇਅਰਮੈਨ ਜਿੰਦਾਬਾਦ। ਸਰਦਾਰ ਕੁਲਦੀਪ ਸਿੰਘ ਚੇਅਰਮੈਨ ਜਿੰਦਾਬਾਦ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਜਿੰਦਾਬਾਦ।
ਆਮ ਆਦਮੀ ਪਾਰਟੀ ਵੱਲੋਂ ਜਿਹੜੀ ਇੱਕ ਲਿਸਟ ਜਾਰੀ ਹੋਈ ਆ ਤੇ ਉਹਦੇ ਵਿੱਚ ਤੁਹਾਨੂੰ ਮਾਰਕੀਟ ਕਮੇਟੀ ਤਰਨ ਤਾਰਨ ਦਾ ਚੇਅਰਮੈਨ ਬਣਾਇਆ ਗਿਆ ਵਾ, ਕਿਸ ਤਰ੍ਹਾਂ ਦਾ ਲੱਗ ਰਿਹਾ ਵਾ ਤੇ ਤੁਸੀਂ ਕੀ ਕਹਿਣਾ ਚਾਹੋਗੇ ਆਪਣੀ ਪਾਰਟੀ ਦੇ ਬਾਰੇ ਹੁਣ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਦਾ। ਉਸ ਤੋਂ ਬਾਅਦ ਪਾਰਟੀ ਨੇ ਜਿਹੜੇ ਪੁਰਾਣੇ ਵਰਕਰਾਂ ਨੂੰ ਹੁਣ ਸਨਮਾਨ ਦਿੱਤਾ, ਉਹ ਇੱਕ ਸ਼ਲਾਘਾਯੋਗ ਕਦਮ ਆ। ਤੇ ਜਿਹੜਾ ਪਾਰਟੀ ਦੇ ਪੁਰਾਣੇ ਵਰਕਰ ਸੀ, ਉਹਨਾਂ ਦੇ ਵਿੱਚ ਇਤਰਾਜ਼ ਸੀ। ਮੇਰੇ ਹਿਸਾਬ ਦੇ ਨਾਲ ਸਾਨੂੰ ਇਸ ਤਰ੍ਹਾਂ ਪੁਰਾਣੇ ਵਰਕਰਾਂ ਨੂੰ ਜਦੋਂ ਚੇਅਰਮੈਨੀਆਂ ਮਿਲੀਆਂ ਤੇ ਇਹਦੇ ਨਾਲ ਪਾਰਟੀ ਦਾ ਗ੍ਰਾਫ ਜਿਹੜਾ ਹੋਰ ਬਹੁਤ ਉੱਚਾ ਹੋਊਗਾ, ਕਿਉਂਕਿ ਲੋਕਾਂ ਸਾਰਿਆਂ ਦੇ ਵਿੱਚ ਸੀ ਵੀ ਉਹਨੂੰ ਕਹਿੰਦੇ ਆ ਪੁਰਾਣੇ ਵਰਕਰ ਜਿਹੜੇ ਆ ਉਹ ਇਗਨੋਰ ਕੀਤੇ ਗਏ ਆ, ਪਰ ਪਾਰਟੀ ਜਿਹੜੀ ਆ ਉਹ ਧਿਆਨ ਰੱਖਦੀ ਹੈ। ਤੋਂ ਸਾਬਤ ਹੋਇਆ ਵੀ ਪਾਰਟੀ ਜਿਹੜੀ ਆ ਦੇਰ ਆਏ ਦਰੁਸਤ ਆਏ, ਉਹ ਜਿਹੜਾ ਕੰਮ ਸੀ ਨਾ ਅਖੀਰ ਉਹਨਾਂ ਜੋ ਕੀਤਾ ਬਹੁਤ ਵਧੀਆ ਕੀਤਾ। ਬਾਕੀ ਇਹ ਆ ਵੀ ਉਹਨੂੰ ਕਹਿੰਦੇ ਆ ਜਿਹੜੇ ਚੇਅਰਮੈਨ ਲਾਏ ਆ ਉਹ ਸਾਰੇ ਜ਼ਿਆਦੇ ਜਿਹੜੇ ਉਹ ਪੁਰਾਣੇ ਵਲੰਟੀਅਰ ਆ, ਉਹਨਾਂ ਨੂੰ ਸਨਮਾਨ ਦਿੱਤਾ ਗਿਆ।
ਤੁਸੀਂ ਹੁਣ ਚੇਅਰਮੈਨ ਬਣੇ ਜੇ, ਸਭ ਤੋਂ ਪਹਿਲਾਂ ਤੁਹਾਡਾ ਕਿਹੜਾ ਕੰਮ ਹੋਊਗਾ? ਤੁਸੀਂ ਚੇਅਰਮੈਨ ਬਣ ਕੇ ਕਿਹੜਾ ਕੰਮ ਕਰੋਗੇ ਹੁਣ?
ਵੇਖੋ ਜੀ, ਚੇਅਰਮੈਨ ਬਣ ਕੇ ਜਿਹੜੀ ਵੀ ਮੇਰੀ ਡਿਊਟੀ ਹੋਊਗੀ, ਮੈਂ ਉਹ ਤਨਦੇਹੀ ਦੇ ਨਾਲ ਨਿਭਾਊਂਗਾ। ਤੇ ਮੈਂ ਜਿਹੜਾ ਮਾਨ ਸਨਮਾਨ ਉਹਨਾਂ ਦਿੱਤਾ ਵਾ, ਪਾਰਟੀ ਦੀ ਚੇਅਰਮੈਨੀ ਦਿੱਤੀ ਆ, ਪਾਰਟੀ ਨੂੰ ਉਹਦੇ ਵਿੱਚ ਦਾਗ ਨਹੀਂ ਲੱਗਣ ਦਿਆਂਗੇ।
ਕਿਸਾਨਾਂ ਵਾਸਤੇ ਕੀ ਕੁਝ ਕਰੋਗੇ, ਕੁਝ ਵੱਖਰਾ ਕਰੋਗੇ?
ਕਿਸਾਨਾਂ ਵਾਸਤੇ ਜੋ ਵੀ ਸਭ ਕੋ ਵੱਧ ਤੋਂ ਵੱਧ ਜੋ ਹੋ ਸਕਿਆ, ਜੋ ਵਾਹਿਗੁਰੂ ਕਿਰਪਾ ਕਰੇ, ਸਾਡੇ ਸੀਸ ਤੇ ਮਿਹਰ ਭਰਿਆ ਹੱਥ ਰੱਖੇ ਤੇ ਅਸੀਂ ਉਸ ਜਿਹੜੀ ਆ ਸਾਰੇ ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਨਿਭਾਈਏ, ਇਮਾਨਦਾਰੀ ਦੇ ਨਾਲ ਸਾਰੇ ਕੰਮ ਕਰੀਏ।
ਤੇ ਬਾਕੀ ਸੰਗਤ ਨੂੰ ਕੀ ਅਪੀਲ ਕਰਦੇ ਜੇ?
ਸੰਗਤ ਨੂੰ ਇਹੋ ਹੀ ਅਪੀਲ ਕਰਦਾ ਵੀ ਤਗੜੇ ਹੋ ਕੇ ਪਾਰਟੀ ਦਾ ਸਾਥ ਦਿਓ। ਹੁਣ ਜਿਸ ਤਰ੍ਹਾਂ ਤਰਨਤਾਰਨ ਦੇ ਵਿੱਚ ਚੋਣ ਹੋ ਰਹੀ ਆ, ਉਹਦੇ ਵਿੱਚ ਆਪਾਂ ਤਗੜੇ ਹੋ ਕੇ ਆਮ ਆਦਮੀ ਪਾਰਟੀ ਦਾ ਸਾਥ ਦੇ ਕੇ ਆਪਣੇ ਉੱਥੇ ਜਿਹੜੇ ਆ ਸਾਰੇ ਉੱਥੇ ਕੌਂਸਲਰ ਬਣਾਈਏ ਤੇ ਉਹ ਬਣਾ ਕੇ ਆਪਣੀ ਉੱਥੇ ਜਿਹੜੀ ਮਿਨੀ ਸਰਕਾਰ ਹੈ ਉਹ ਬਣੇ ਤੇ ਤਰਨਤਾਰਨ ਦੀ ਜਿਹੜੀ ਡਿਵੈਲਪਮੈਂਟ ਆ ਡਾਕਟਰ ਸੋਹਲ ਦੇ ਤੇ ਉਹ ਪਾਰਟੀ ਦੇ ਪ੍ਰਧਾਨ ਦੇ ਥਰੂ, ਆਪਣੇ ਜਿਹੜੇ ਉਹ ਮੈਂਬਰ ਨੇ ਉਹਨਾਂ ਦੇ ਥਰੂ ਤਗੜੇ ਹੋ ਕੇ ਤਰਨਤਾਰਨ ਦੀ ਜਿਹੜੀ ਉਹ ਡਿਵੈਲਪਮੈਂਟ ਕਰਾਈਏ।
ਭਾਈ ਜਗਦੀਸ਼ ਸਿੰਘ, ਸਾਬਕਾ ਸਰਪੰਚ ਪੰਡੋਰੀ ਰਣ ਸਿੰਘ।
ਅੱਜ ਤੁਹਾਡੇ ਪਿੰਡ ਤੋਂ ਡਾਕਟਰ ਕੁਲਦੀਪ ਸਿੰਘ ਜੀ ਨੂੰ ਜਿਹੜਾ ਵਾ ਮਾਰਕੀਟ ਕਮੇਟੀ ਦੇ ਚੇਅਰਮੈਨ ਪਾਇਆ ਗਿਆ ਵਾ, ਤੇ ਕਿਸ ਤਰ੍ਹਾਂ ਦਾ ਹੁਣ ਵੇਖਣ ਨੂੰ ਮਿਲ ਰਿਹਾ ਵਰਕਰਾਂ ਦੇ ਵਿੱਚ, ਕਿਸ ਤਰ੍ਹਾਂ ਦਾ ਉਤਸ਼ਾਹ ਹੈ ਜੀ?
ਵੇਖਣ ਨੂੰ ਬਹੁਤ ਖੁਸ਼ੀ ਦੀ ਲਹਿਰ ਆ ਰਾਤ ਦੀ। ਜਿਹੜੇ ਕਿ ਪੁਰਾਣੇ ਸਾਡੇ ਵਲੰਟੀਅਰ ਸੀ, ਵਰਕਰ ਸੀ, ਉਹ ਜਿਹੜੇ ਇਸ ਗੱਲ ਤੋਂ ਬੜੇ ਸੀ ਕਿ ਪੁਰਾਣੇ ਵਰਕਰਾਂ ਨੂੰ ਕੋਈ ਜ਼ਿੰਮੇਵਾਰੀ ਨਹੀਂ ਮਿਲਦੀ, ਉਹ ਰਾਤ ਦੇ ਸਾਰੀ ਰਾਤ ਹੀ ਫੋਨ ਤੇ ਡਾਕਟਰ ਸਾਹਿਬ ਨੂੰ ਸਾਨੂੰ ਫੋਨ ਬਾਰ-ਬਾਰ ਅੱਧੀ ਰਾਤ ਤੱਕ ਕਰਾਉਂਦੇ ਰਹੇ। ਸਵੇਰੇ ਵੀ 6 ਵਜੇ ਤੋਂ ਤਾਂਤਾ ਲੱਗਾ ਹੋਇਆ ਵਧਾਈ ਦੇਣ ਵਾਲਿਆਂ ਦਾ। ਇਹਦੇ ਵਿੱਚ ਜਿੱਥੇ ਡਾਕਟਰ ਕੁਲਦੀਪ ਸਿੰਘ ਨੂੰ ਮਾਣ ਮਿਲਿਆ, ਉੱਥੇ ਸਾਡੇ ਪਿੰਡ ਪੰਡੋਰੀ ਰਣ ਸਿੰਘ ਨੂੰ ਮਾਣ ਮਿਲਿਆ। ਇਹ ਪਾਰਟੀ ਦਾ ਅਸੀਂ ਸਾਡੇ ਡਾਕਟਰ ਸੋਹਲ ਜਿਹੜੇ ਐਮਐਲਏ ਹਲਕਾ ਵਿਧਾਇਕ, ਸਭ ਤੋਂ ਪਹਿਲਾਂ ਉਹਨਾਂ ਦਾ ਅਸੀਂ ਪਿੰਡ ਵੱਲੋਂ ਧੰਨਵਾਦ ਕਰਦੇ ਹਾਂ। ਫਿਰ ਲਾਲਜੀਤ ਸਿੰਘ ਭੁੱਲਰ ਆਪਣੇ ਲਾਲਪੁਰਾ ਸਾਹਿਬ ਮਨਜਿੰਦਰ ਸਿੰਘ, ਜਿਨ੍ਹਾਂ ਦੇ ਨਾਲ ਅਸੀਂ ਪਹਿਲਾਂ ਜਦੋਂ ਇੱਥੇ 12 ਬੰਦੇ ਇਹ ਆਮ ਆਦਮੀ ਪਾਰਟੀ ਦੇ ਸੀ 2015 ਦੇ ਵਿੱਚ, ਉਹਨਾਂ ਦੇ ਹਰਜੀਤ ਸਿੰਘ ਸੰਧੂ ਦੇ, ਜਿਹੜੇ ਹੁਣ ਨੌਸ਼ਹਿਰਾ ਪੰਨੂਆਂ ਤੋਂ ਚੇਅਰਮੈਨ ਬਣੇ ਆ, ਉਹਨਾਂ ਦੀ ਅਗਵਾਈ 'ਚ ਅਸੀਂ ਇੱਥੇ ਕੰਮ ਕਰਦੇ ਰਹੇ ਹਾਂ ਤੇ ਬਹੁਤ ਪੁਰਾਣੇ ਸੀ ਤੇ ਸਾਡੇ ਮਨ 'ਚ ਇਹ ਹੈਗਾ ਸੀ ਕਿ ਪਿੱਛੋਂ ਆਇਆਂ ਨੂੰ ਚੇਅਰਮੈਨੀਆਂ ਮਿਲ ਗਈਆਂ, ਜਦੋਂ ਕਿ ਵੀ ਸਭ ਤੋਂ ਪਹਿਲਾਂ ਡਾਕਟਰ ਕੁਲਦੀਪ ਸਿੰਘ ਨੂੰ ਮਿਲਣੀ ਚਾਹੀਦੀ ਸੀ, ਪਰ ਦੇਰ ਆਏ ਦਰੁਸਤ ਆਏ। ਹੁਣ ਜਿੱਥੇ ਸਾਡਾ ਮਾਣ ਵਧਿਆ, ਉੱਥੇ ਪਾਰਟੀ ਦੀ ਵੀ ਮਜ਼ਬੂਤੀ ਜਿਹੜੀ ਆ, ਅਸੀਂ ਸਮਝਦੇ ਹਾਂ ਪਾਰਟੀ ਦੀ ਮਜ਼ਬੂਤੀ ਹੋਊਗੀ ਤੇ ਆਉਣ ਵਾਲੀਆਂ ਜਿਹੜੀਆਂ ਚੋਣਾਂ, ਉਹਨਾਂ ਵਿੱਚ ਵੀ ਜਿਹੜੀ ਮਜ਼ਬੂਤੀ ਨਾਲ ਵਰਕਰ ਕੰਮ ਕਰਨਗੇ।
ਤੁਹਾਡਾ ਕਹਿਣ ਦਾ ਮਤਲਬ ਕਿ ਭਗਵੰਤ ਸਿੰਘ ਮਾਨ ਜੋ ਕਹਿੰਦਾ ਹੁੰਦਾ ਕਿ ਆਮ ਘਰਾਂ ਨੂੰ ਜਿਹੜੀ ਪਹਿਲ ਦਿੱਤੀ ਜਾਊਗੀ, ਉਹ ਉਹਨੇ ਗੱਲ ਸੱਚ ਕਰ ਵਿਖਾਈ ਅੱਜ।
ਅੱਜ ਭਗਵੰਤ ਸਿੰਘ ਮਾਨ ਜੀ ਜਿਹੜੇ ਆ, ਉਹਨਾਂ ਨੇ ਆਮ ਘਰਾਂ ਨੂੰ ਜਿਹੜਾ ਪਹਿਲਾਂ ਐਮਐਲਏ ਜਿਹੜੇ ਉਹ ਆਮ ਘਰਾਂ ਦੇ, ਹੁਣ ਉਹ ਜਿਹੜੇ ਚੇਅਰਮੈਨ ਆ ਉਹ ਵੀ ਆਮ ਘਰਾਂ ਦੇ, ਸਰਪੰਚ ਵੀ ਆਮ ਘਰਾਂ ਦੇ ਬਣੇ।
ਸਰਪੰਚ।
ਨੌਜਵਾਨਾਂ ਨੂੰ ਉਹਨਾਂ ਪਹਿਲ ਦਿੱਤੀ ਆ, ਬਜ਼ੁਰਗਾਂ ਨੂੰ ਜੋ ਉਹਨਾਂ ਦੀ ਇੱਜ਼ਤ ਕਰਕੇ ਜਿਨ੍ਹਾਂ ਨੇ ਕੰਮ ਕੀਤਾ ਹੈ, ਉਹਨਾਂ ਨੂੰ ਨੁਮਾਇੰਦਗੀਆਂ ਦਿੱਤੀਆਂ। ਤੇ ਹੁਣ ਅਸੀਂ ਜਿਹੜੇ ਡਾਕਟਰ ਕੁਲਦੀਪ ਸਿੰਘ ਰੰਧਾਵਾ ਜਿਹੜੇ ਬਣੇ ਚੇਅਰਮੈਨ ਮਾਰਕੀਟ ਕਮੇਟੀ ਦੇ, ਇਹਨਾਂ ਤੋਂ ਪੂਰੀ ਆਸ ਰੱਖਦੇ ਹਾਂ ਤੇ ਪਾਰਟੀ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀ ਵੀ ਜ਼ਿੰਮੇਵਾਰੀ ਇਹਨਾਂ ਨੂੰ ਹੋਊਗੀ, ਅਸੀਂ ਸਾਰੇ ਨਗਰ ਨਿਵਾਸੀ, ਇਲਾਕਾ ਨਿਵਾਸੀ ਇਹਨਾਂ ਦੇ ਨਾਲ ਸਹਿਯੋਗ ਕਰਕੇ, ਪਹਿਲਾਂ ਜਿਵੇਂ ਕਿ ਚੇਅਰਮੈਨ ਬਣਦੇ ਰਹੇ ਆ, ਕੋਈ ਪਤਾ ਨਹੀਂ ਲੱਗਾ ਕਿ ਤਰਨ ਤਾਰਨ ਮਾਰਕੀਟ ਕਮੇਟੀ ਦਾ ਕੋਈ ਚੇਅਰਮੈਨ ਬਣਿਆ ਹੈ ਕਿ ਨਹੀਂ ਹੈ। ਇਹ ਹੁਣ ਜਦੋਂ ਸੀਟ ਤੇ ਬਹਿਣਗੇ, ਇਹ ਪਤਾ 2 ਸਾਲਾਂ ਦੇ ਵਿੱਚ, ਜਿਸ ਤਰ੍ਹਾਂ 2 ਸਾਲ ਦਾ ਸਮਾਂ ਸਰਕਾਰ ਦਾ ਰਹਿੰਦਾ ਵਾ, ਉਹਦੇ ਵਿੱਚ ਵੱਧ ਤੋਂ ਵੱਧ ਇਹ ਕੰਮ ਕਰਨਗੇ, ਸਾਨੂੰ ਆਸ ਆ। ਇਹਨਾਂ ਨੂੰ ਤਜਰਬਾ ਵੀ ਆ ਵੀ ਕੰਮ ਕਰਨਗੇ। ਤੇ ਅਸੀਂ ਪਾਰਟੀ ਦਾ, ਕੇਜਰੀਵਾਲ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਪੁਰਾਣੇ ਵਲੰਟੀਅਰਾਂ ਨੂੰ ਹੁਣ ਆਣ ਕੇ ਜ਼ਿੰਮੇਵਾਰੀਆਂ ਦਿੱਤੀਆਂ, ਜਿਹੜੀ ਕਿ ਪਹਿਲਾਂ ਦੇਣੀਆਂ ਚਾਹੀਦੀਆਂ ਸੀ, ਪਰ ਫਿਰ ਵੀ ਹੁਣ ਦੇਰ ਆਏ ਦਰੁਸਤ ਆਏ ਵਾਲੀ ਗੱਲ ਜਿਹੜੀ ਪਹਿਲਾਂ ਵੀ ਦੱਸੀ ਆ, ਉਹ ਸਹੀ ਆ ਕਿ ਹੁਣ।